ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਵੱਜ ਗਏ ਨੇ 8:30। ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਵੀ ਆ ਇੱਕ ਪਾਠ ਕਰਨ ਨਾਲ ਹੀ 40 ਸਾਲ ਦਾ ਦੁੱਖ ਸਿਰਫ 6 ਦਿਨਾਂ ਵਿੱਚ ਕੱਟ ਦਿੱਤਾ ਗੁਰੂ ਸਾਹਿਬ ਜੀ ਨੇ। ਸੋ ਕਿਹੜਾ ਪਾਠ ਆ ਉਹ ਵੀ ਸ਼ੇਅਰ ਕਰੂੰਗੀ ਤੇ ਨਾਲ ਹੀ ਇੱਕ ਸੱਚੀ ਘਟਨਾ ਵੀ ਸ਼ੇਅਰ ਕਰੂੰਗੀ। ਸੋ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਦੇਖਿਓ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਜਿਹੜੀਆਂ ਇਦਾਂ ਦੀਆਂ ਸੱਚੀਆਂ ਘਟਨਾਵਾਂ ਹੁੰਦੀਆਂ ਜੀ, ਮੈਂ ਤੁਹਾਡੇ ਨਾਲ ਤਾਂ ਸ਼ੇਅਰ ਕਰਦੀ ਹਾਂ ਵੀ ਕਈ ਵਾਰੀ ਨਾ ਸਾਡਾ ਮਨ ਇੰਨਾ ਜ਼ਿਆਦਾ ਭਟਕਿਆ ਹੁੰਦਾ, ਇੰਨਾ ਜ਼ਿਆਦਾ ਡੋਲਿਆ ਹੁੰਦਾ ਵੀ ਸਾਨੂੰ ਵਿਸ਼ਵਾਸ ਹੀ ਨਹੀਂ ਬਣ ਪਾਉਂਦਾ। ਪਰ ਜਦੋਂ ਆਪਾਂ ਇਦਾਂ ਦੀਆਂ ਸੱਚੀਆਂ ਘਟਨਾਵਾਂ ਸ਼ੇਅਰ ਕਰਦੇ ਹਾਂ ਜਾਂ ਸੁਣਦੇ ਹਾਂ ਤਾਂ ਫਿਰ ਉਹਦੇ ਨਾਲ ਨਾ ਸਾਡੀ ਵੀ ਭਾਵਨਾ ਜਿਹੜੀ ਹੋਰ ਪੱਕੀ ਹੋ ਜਾਂਦੀ ਆ। ਜਦੋਂ ਗੁਰੂ ਸਾਹਿਬ ਜੀ ਨੇ ਸਾਡੇ ਤੇ ਕਿਰਪਾ ਕੀਤੀ ਸੀ ਜੀ, ਸ਼ੁਰੂ ਦੇ ਵਿੱਚ ਮੈਨੂੰ ਵੀ ਇੰਨਾ ਜ਼ਿਆਦਾ ਵਿਸ਼ਵਾਸ ਨਹੀਂ ਸੀ, ਮੇਰੇ ਵੀ ਦਿਮਾਗ ਵਿੱਚ ਤੁਹਾਡੀ ਤਰ੍ਹਾਂ ਹੀ ਚੀਜ਼ਾਂ ਚੱਲਦੀਆਂ ਸੀ ਵੀ ਕੀ ਵਾਕਈ gurbani ਜਪਣ ਨਾਲ ਦੁੱਖ ਟੁੱਟ ਜਾਂਦੇ ਆ, ਕੀ ਵਾਕਈ gurbani ਜਪਣ ਦੇ ਨਾਲ ਜਿਹੜਾ ਹੈਗਾ ਸਾਡੇ ਤੇ ਮਹਾਰਾਜ ਦੀ ਕਿਰਪਾ ਹੁੰਦੀ ਹੈ ਤੇ ਕੀ ਵਾਕਈ ਸਾਨੂੰ ਸਕੂਨ ਮਿਲਦਾ ਹੈ gurbani ਜਪਣ ਦੇ ਨਾਲ। ਪਰ ਜਦੋਂ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕੀਤੀ, ਮਹਾਰਾਜ ਜੀ ਨੇ ਆਪ ਹੀ ਕਈ ਵਾਰ ਆਪਣੀ ਹੋਣ ਦਾ ਅਹਿਸਾਸ ਜਿਹੜਾ ਉਹ ਮਹਿਸੂਸ ਕਰਵਾਇਆ। ਸੋ ਇਸੇ ਕਰਕੇ ਵੈਸੇ ਆਪਾਂ ਅਗਰ ਕਹੀਏ ਆਪਾਂ ਇੰਨੇ ਵੱਡੇ ਜਾਂ ਆਪਾਂ ਕਹਿੰਦੇ ਇੰਨੀ ਕਮਾਈ ਵਾਲੇ ਤਾਂ ਆਪਾਂ ਨਹੀਂ ਆ ਕਿ ਆਪਾਂ ਨੂੰ ਗੁਰੂ ਸਾਹਿਬ ਦਰਸ਼ਨ ਦੇਣ, ਪਰ ਹਾਂ ਕਈ ਵਾਰੀ ਕੋਈ ਇਹੋ ਜਿਹੀ ਮੁਸ਼ਕਿਲ ਦੇ ਵਿੱਚੋਂ ਆਪਾਂ ਕਿਸ ਤਰੀਕੇ ਨਾਲ ਨਿਕਲ ਜਾਂਦੇ ਆ ਨਾ, ਤਾਂ ਫਿਰ ਉਦੋਂ ਆਪਾਂ ਨੂੰ ਅਹਿਸਾਸ ਹੁੰਦਾ ਕਿਤੇ ਨਾ ਕਿਤੇ ਕਿ ਹਾਂ ਅਸੀਂ ਇਸ ਚੋਂ ਨਿਕਲ ਨਹੀਂ ਸਕਦੇ ਸੀ, ਪਰ ਪਰਮਾਤਮਾ ਨੇ ਕਿਵੇਂ ਕੱਢਿਆ ਪਤਾ ਹੀ ਨਹੀਂ ਚੱਲਿਆ। ਸੋ ਉਦੋਂ ਅਹਿਸਾਸ ਹੁੰਦਾ ਵੀ ਰੱਬ ਹੈ। ਸੋ ਇਦਾਂ ਦੀ ਇੱਕ ਇੱਕ ਘਟਨਾ ਜਿਹੜੀ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ। ਇੱਕ ਨੌਜਵਾਨ ਸੀ, ਉਹ ਨੌਜਵਾਨ ਨਾ ਗਲਤ ਰਸਤੇ ਪੈ ਗਿਆ। ਗਲਤ ਰਸਤੇ ਮਤਲਬ ਉਹ ਵਹਿਮਾਂ ਭਰਮਾਂ ਦੇ ਵਿੱਚ ਪੈ ਗਿਆ ਤੇ ਉਹ ਕਿਸੇ ਪੰਡਿਤ ਕੋਲ ਚਲਾ ਗਿਆ। ਆਪਾਂ ਇਹ ਨਹੀਂ ਕਵਾਂਗੇ ਜੀ ਵੀ ਪੰਡਿਤ ਮਾੜੇ ਹੁੰਦੇ ਆ, ਨਹੀਂ, ਦੇਖੋ ਸਾਰੇ ਇੱਕੋ ਜਿਹੇ ਨਹੀਂ ਹੁੰਦੇ। ਕੁਝ ਕੁ ਸਿੱਖ ਧਰਮ ਦੇ ਵਿੱਚ ਵੀ ਇੱਦਾਂ ਨੇ, ਕੁਝ ਕੁ ਮੁਸਲਿਮ ਧਰਮ ਦੇ ਵਿੱਚ ਵੀ ਇੱਦਾਂ ਨੇ। ਸਾਰੇ ਧਰਮਾਂ ਵਿੱਚ ਕੁਝ ਕੁ ਲੋਕ ਇੱਦਾਂ ਹੁੰਦੇ ਆ ਵੀ ਜਿਹੜੇ ਦੂਜੇ ਨੂੰ ਨਾ ਆਪਾਂ ਕਹਿ ਦਿੰਦੇ ਆ ਡਰਾ ਦਿੰਦੇ ਨੇ, ਡਰਾ ਕੇ ਫਿਰ ਉਹਨਾਂ ਨੂੰ ਕਹਿਣਗੇ ਤੁਸੀਂ ਇੰਨੇ ਪੈਸੇ ਦਿਓ ਜਾਂ ਇੰਨਾ ਤੁਸੀਂ ਸੇਵਾ ਕਰੋ ਤੇ ਫਿਰ ਅਸੀਂ ਜਿਹੜਾ ਤੁਹਾਡਾ ਸੰਕਟ ਕੱਟ ਦਿੰਦੇ ਆ। ਸਾਰੇ ਧਰਮਾਂ ਵਿੱਚ ਕੁਝ ਕੁਝ ਕੁ ਲੋਕ ਇੱਦਾਂ ਦੇ ਹੁੰਦੇ ਆ, ਪਰ ਸਾਰੇ ਧਰਮਾਂ ਵਿੱਚ ਕੁਝ ਲੋਕ ਸੱਚੀਆਂ ਰੂਹਾਂ ਵੀ ਹੁੰਦੀਆਂ ਨੇ, ਚਾਹੇ ਉਹ ਹਿੰਦੂ ਧਰਮ ਹੋਵੇ, ਚਾਹੇ ਸਿੱਖ ਧਰਮ ਹੋਵੇ, ਚਾਹੇ ਮੁਸਲਿਮ ਹੋਵੇ, ਚਾਹੇ ਈਸਾਈ ਧਰਮ ਹੋਵੇ, ਕੋਈ ਰੱਬੀ ਰੂਹਾਂ ਵੀ ਹੁੰਦੀਆਂ ਜੋ ਸਾਨੂੰ ਵਾਕਈ ਪਰਮਾਤਮਾ ਦੇ ਨਾਲ ਜੋੜਦੀਆਂ ਨੇ।
ਸੋ ਇਦਾਂ ਦੀ ਹੀ ਇਹ ਘਟਨਾ ਹੈ ਜਿਹਦੇ ਵਿੱਚ ਇੱਕ ਨੌਜਵਾਨ ਇੱਕ ਪੰਡਤ ਦੇ ਕੋਲ ਚਲਾ ਗਿਆ ਤੇ ਉਹਨੇ ਆਪਣਾ ਹੱਥ ਦਿਖਾਇਆ, ਕਿਉਂਕਿ ਉਹਦੀ ਜ਼ਿੰਦਗੀ ਵਿੱਚ ਨਾ ਬਹੁਤ ਔਖਾ ਸਮਾਂ ਉਹਨੇ ਦੇਖਿਆ। ਤੇ ਕਈ ਵਾਰੀ ਹੁੰਦੇ ਆ ਨਾ ਵੀ ਹਾਂਜੀ ਆਪਾਂ ਚਲੋ ਪੁੱਛ ਲਈਏ ਪੰਡਤ ਨੂੰ ਵੀ ਆਪਣਾ ਚੰਗਾ ਸਮਾਂ ਕਦੋਂ ਆਉਣਾ। ਤਾਂ ਉਹਨੇ ਵੀ ਪੁੱਛਿਆ, ਤਾਂ ਪੰਡਤ ਕਹਿੰਦਾ ਵੀ ਤੇਰੀ ਤਾਂ ਜ਼ਿੰਦਗੀ 'ਚ ਹਲੇ 40 ਸਾਲ ਇਹੀ ਕੁਝ ਚੱਲਣਾ। ਤਾਂ ਉਹ ਸੁਣ ਕੇ ਉਹ ਡਰ ਗਿਆ। ਡਰ ਕੇ ਤੇ ਉਹਨੂੰ ਨੌਕਰੀ ਵੀ ਨਹੀਂ ਸੀ ਮਿਲ ਰਹੀ, ਉਹ ਨੌਕਰੀ ਲੱਭ ਰਿਹਾ ਸੀ ਪਰ ਮਿਲ ਨਹੀਂ ਰਹੀ ਸੀ। ਤੇ ਫਿਰ ਉਸ ਤੋਂ ਬਾਅਦ ਉਹਨੇ ਕਿਹਾ, ਜਿਹੜੀ ਨੌਕਰੀ ਮਤਲਬ ਚਾਹੁੰਦਾ ਸੀ ਸਰਕਾਰੀ, ਉਹ ਨਹੀਂ ਮਿਲ ਰਹੀ ਸੀ। ਤਾਂ ਫਿਰ ਉਸਨੇ ਸੋਚਿਆ ਵੀ ਵਾਕਈ ਮੇਰੀ ਤਾਂ ਜ਼ਿੰਦਗੀ ਵਿੱਚ ਫਿਰ ਹਾਲੇ 40 ਸਾਲ ਇਹੀ ਕੁਛ ਹਾਲੇ ਮੈਂ ਸਹਿਣਾ। ਤਾਂ ਪੰਡਤ ਨੇ ਕਿਹਾ ਵੀ ਤੇਰਾ ਉਪਾਅ ਅਸੀਂ ਕਰ ਦਾਂਗੇ, ਵੀ ਆਹ ਆਹ ਸਮੱਗਰੀ ਲੱਗੂਗੀ। ਤੇ ਪਰ ਉਹਦਾ ਮਨ ਵੀ ਬੜਾ ਉਦਾਸ ਵੀ ਇੰਨੇ ਔਖਾ ਟਾਈਮ ਮੈਂ ਜ਼ਿੰਦਗੀ 'ਚ ਦੇਖਿਆ, ਹਾਲੇ 40 ਸਾਲ ਅਗਰ ਹੋਰ ਇਹੀ ਕੁਝ ਦੇਖਣਾ ਤਾਂ ਮੇਰੀ ਤਾਂ ਸਾਰੀ ਉਮਰ ਹੀ ਨਿਕਲ ਗਈ ਇਸ ਹਿਸਾਬ ਨਾਲ, ਤਾਂ ਫਿਰ ਮਗਰ ਜ਼ਿੰਦਗੀ ਰਹਿ ਹੀ ਕੀ ਗਈ ਵੀ ਮੈਂ ਤਾਂ ਸਾਰੀ ਉਮਰ ਔਖ ਦੇ ਵਿੱਚ ਹੀ ਰਹੂੰਗਾ। ਉਹਨੇ ਨਾ ਸੋਚਿਆ ਵੀ ਮੈਂ ਕਿਉਂ ਨਾ ਆਪਣੇ ਆਪ ਨੂੰ ਖਤਮ ਕਰ ਲਾਂ। ਪਰ ਕਈ ਵਾਰੀ ਕੀ ਹੁੰਦਾ ਨਾ, ਜਦੋਂ ਕੋਈ ਬਹੁਤ ਜ਼ਿਆਦਾ ਦੁੱਖ ਦਾ ਸਮਾਂ ਹੁੰਦਾ ਜਾਂ ਕੋਈ ਜ਼ਿੰਦਗੀ 'ਚ ਸਾਡੇ ਇਹੋ ਜਿਹੀ ਘਟਨਾ ਘਟਦੀ ਆ, ਤਾਂ ਉਦੋਂ ਜ਼ਰੀਆ ਬਣਦੀ ਆ ਸਾਨੂੰ ਗੁਰੂ ਨਾਲ ਜੋੜਨ ਦਾ। ਸੋ ਇਹੀ ਉਸਦੀ ਜ਼ਿੰਦਗੀ ਵਿੱਚ ਹੋਇਆ। ਉਹਨੇ ਆਪਣੀ ਜੇਬ ਦੇ ਵਿੱਚੋਂ ਜਿਹੜੀ ਪੁਆਇਜ਼ਨ ਦੀ ਸ਼ੀਸ਼ੀ ਸੀ ਉਹ ਪਾ ਲਈ। ਪਾ ਕੇ ਉਹਨੇ ਮਨ ਵਿੱਚ ਆਇਆ ਵੀ ਪਹਿਲਾਂ ਮੈਂ ਦਰਬਾਰ ਸਾਹਿਬ ਜਾ ਕੇ ਆਵਾਂ ਇੱਕ ਵਾਰੀ, ਵੀ ਉਸ ਤੋਂ ਬਾਅਦ ਮੈਂ ਮਤਲਬ ਦੇਖੋ ਰੱਬ ਤੇ ਯਕੀਨ ਤਾਂ ਸੀ, ਪਰ ਨਾਲ ਨਾਲ ਥੋੜਾ ਜਿਹਾ ਆਪਾਂ ਕਹਿੰਦੇ ਵੀ ਭਟਕ ਗਏ ਆਪਣੇ ਰਾਹ ਤੋਂ, ਹਨਾ, ਤਾਂ ਇਹਨਾਂ ਗੱਲਾਂ 'ਚ ਪੈ ਗਏ ਤੇ ਤਾਂ ਦੇਖੋ ਕਿੰਨੀ ਫਿਰ ਮਨ ਨੂੰ ਉਲਝਣ ਖੜੀ ਕਰਤੀ। ਤਾਂ ਉਹ ਜਦੋਂ ਦਰਬਾਰ ਸਾਹਿਬ ਗਿਆ ਤਾਂ ਉੱਥੇ ਬਾਬਾ ਜੀ ਕੀਰਤਨ ਕਰ ਰਹੇ ਸੀ, ਤਾਂ ਉਹ ਕੀਰਤਨ ਉਹਨੇ ਬੜਾ ਮਨ ਲਾ ਕੇ ਸੁਣਿਆ। ਤਾਂ ਫਿਰ ਉਸ ਤੋਂ ਬਾਅਦ ਨਾ ਉਹ ਜਿੱਥੇ ਮਤਲਬ ਕਿ ਆਪਾਂ ਕਹਿੰਦੇ ਆ ਨਿਸ਼ਾਨ ਸਾਹਿਬ ਆ, ਉੱਥੇ ਖੜਾ ਹੋ ਗਿਆ। ਜਦੋਂ ਸਾਰੀ ਸਮਾਪਤੀ ਹੋਈ, ਬਾਬਾ ਜੀ ਬਾਹਰ ਆ ਰਹੇ ਸੀਗੇ, ਤਾਂ ਉਹਨੇ ਬਾਬਾ ਜੀ ਨੂੰ ਦੇਖ ਲਿਆ ਵੀ ਇਹ ਉਹੀ ਨੇ ਜਿਹੜੇ ਕੀਰਤਨ ਕਰ ਰਹੇ ਸੀ। ਤਾਂ ਉਹਨਾਂ ਦੇ ਕੋਲ ਗਿਆ ਤਾਂ ਕਹਿੰਦਾ, ਬਾਬਾ ਜੀ ਵੀ ਮੈਂ ਤੁਹਾਨੂੰ ਇੱਕ ਗੱਲ ਪੁੱਛਣੀ ਚਾਹੁੰਦਾ ਵੀ ਵਾਕਈ gurbani ਜਪਣ ਨਾਲ ਦੁੱਖ ਕੱਟੇ ਜਾਂਦੇ ਆ, ਹਨਾ? ਕਈ ਵਾਰੀ ਦੇਖੋ ਗੁਰੂ ਹੀ ਉਹ ਹੀਲਾ ਬਣਾਉਂਦੇ ਨੇ ਸਾਨੂੰ ਸਾਡੀਆਂ ਮੁਸ਼ਕਲਾਂ ਚੋਂ ਨਿਕਲਣ ਦਾ। ਤੇ ਉਹਨਾਂ ਨੇ ਪੁੱਛਿਆ, ਕਹਿੰਦਾ ਵੀ ਬਾਬਾ ਜੀ ਤੁਸੀਂ ਦੱਸੋ gurbani ਨਾਲ ਸੱਚੀ ਜਿਹੜੇ ਦੁੱਖ ਆ ਕੱਟੇ ਜਾਂਦੇ ਆ, ਵੀ ਸਾਡੇ ਪਿਛਲੇ ਕਰਮ ਵੀ ਕੱਟੇ ਜਾਂਦੇ ਨੇ ਜੋ ਪਾਪ ਅਸੀਂ ਕੀਤੇ ਆ, ਚਾਹੇ ਜਾਣ ਕੇ ਚਾਹੇ ਅਣਜਾਣੇ ਦੇ ਵਿੱਚ? ਤਾਂ ਬਾਬਾ ਜੀ ਕਹਿੰਦੇ ਹਾਂ, ਵੀ ਤੂੰ ਏਦਾਂ ਕਿਉਂ ਪੁੱਛ ਰਿਹਾ, ਕੀ ਗੱਲ ਹੈ? ਤਾਂ ਉਹਨੇ ਕਿਹਾ, ਕਹਿੰਦਾ ਬਾਬਾ ਜੀ ਦੇਖੋ ਵੀ ਮੈਂ ਨਾ ਕਿਸੇ ਪੰਡਤ ਨੂੰ ਹੱਥ ਦਿਖਾਇਆ ਸੀ ਤਾਂ ਉਹਨਾਂ ਨੇ ਮੈਨੂੰ ਕੁਝ ਦੱਸਿਆ। ਤਾਂ ਬਾਬਾ ਜੀ ਹੱਸ ਪਏ, ਹੱਸ ਕੇ ਕਹਿੰਦੇ ਅੱਛਾ ਫਿਰ ਕੀ ਦੱਸਿਆ ਪੰਡਤ ਨੇ? ਕਹਿੰਦੇ ਵੀ ਉਹਨਾਂ ਨੇ ਕਿਹਾ ਵੀ ਹਲੇ 40 ਸਾਲ ਮੇਰੀ ਜ਼ਿੰਦਗੀ 'ਚ ਏਦਾਂ ਹੀ ਦੁੱਖ ਹੋਰ ਨੇ। ਕਹਿੰਦਾ ਦੇਖੋ ਵੀ ਮੈਂ ਤਾਂ ਫਿਰ ਇਹ ਸੋਚਿਆ ਵੀ 40 ਸਾਲ ਹੋਰ ਹੋਏ ਤਾਂ ਮੇਰੀ ਤਾਂ ਸਾਰੀ ਉਮਰ ਏਦਾਂ ਹੀ ਨਿਕਲ ਗਈ, ਆਹ ਦੇਖੋ ਮੈਂ ਤਾਂ ਜੇਬ ਦੇ ਵਿੱਚ ਨਾ ਆਹ ਵੀ ਸ਼ੀਸ਼ੀ ਵੀ ਪਾਈ ਹੋਈ ਆ, ਵੀ ਮੈਂ ਤਾਂ ਆਪਣੇ ਆਪ ਨੂੰ ਖਤਮ ਕਰ ਲੈਣਾ।
ਕਈ ਵਾਰੀ ਸਾਡਾ ਮਨ ਨਾ ਇੰਨਾ ਅੰਦਰੋਂ ਟੁੱਟ ਜਾਂਦਾ ਵੀ ਸਾਨੂੰ ਐਂ ਲੱਗਦਾ ਵੀ ਹੋਰ ਕੋਈ ਰਸਤਾ ਹੀ ਨਹੀਂ ਹੈ। ਪਰ ਜਦੋਂ ਵੀ ਕੋਈ ਇੱਦਾਂ ਦਾ ਸਿਚੁਏਸ਼ਨ ਆਵੇ ਨਾ, ਤਾਂ ਹਮੇਸ਼ਾ ਗੁਰੂ ਸਾਹਿਬ ਦੇ ਚਰਨਾਂ ਵਿੱਚ ਜਾ ਕੇ ਅਰਦਾਸ ਜ਼ਰੂਰ ਕਰਿਆ ਕਰੋ, ਕਿਉਂਕਿ ਸੱਚੇ ਮਨ ਨਾਲ ਜਦੋਂ ਆਪਾਂ ਅਰਦਾਸ ਕਰਦੇ ਆ ਨਾ ਗੁਰੂ ਸਾਹਿਬ ਦੇ ਚਰਨਾਂ ਵਿੱਚ, ਤਾਂ ਗੁਰੂ ਸਾਹਿਬ ਜੀ ਹਮੇਸ਼ਾ ਕਿਸੇ ਨਾ ਕਿਸੇ ਜਰੀਏ, ਕਿਸੇ ਦੇ ਕਿਸੇ ਦੇ ਰਸਤੇ ਦੁਆਰਾ ਸਾਡੇ ਜਿਹੜੇ ਸੰਕਟ ਦੁੱਖ ਕੱਟ ਦਿੰਦੇ ਨੇ। ਤਾਂ ਬਾਬਾ ਜੀ ਨੇ ਕਿਹਾ ਵੀ ਹਾਂ, ਵੀ gurbani ਨਾਲ ਦੁੱਖ ਕੱਟੇ ਜਾਂਦੇ ਨੇ। ਤਾਂ ਫਿਰ ਉਹਨੇ ਪੁੱਛਿਆ ਬਾਬਾ ਜੀ, ਕਹਿੰਦਾ ਵੀ ਕਿੰਨੇ ਦਿਨਾਂ 'ਚ ਦੁੱਖ ਕੱਟੇ ਜਾਂਦੇ ਆ, ਕਿੰਨੇ ਸਮੇਂ 'ਚ ਕੱਟੇ ਜਾਂਦੇ ਨੇ? ਤਾਂ ਫਿਰ ਉਹ ਜਿਹੜੇ ਬਾਬਾ ਜੀ ਸੀ ਉਹ ਕਹਿੰਦੇ ਵੀ ਜਿੰਨਾ ਤੇਰੇ ਮਨ ਵਿੱਚ ਗੁਰੂ ਲਈ ਪਿਆਰ, ਸਤਿਕਾਰ, ਤੇਰੀ ਭਾਵਨਾ, ਤੇਰਾ ਵਿਸ਼ਵਾਸ ਪੱਕਾ ਹੋਵੇਗਾ, ਜਿੰਨੇ ਸੱਚੇ ਮਨ ਨਾਲ ਤੂੰ ਗੁਰੂ ਨੂੰ ਬੁਲਾਏਂਗਾ, ਜਿੰਨੇ ਸੱਚੇ ਮਨ ਨਾਲ ਤੂੰ ਗੁਰੂ ਨੂੰ ਧਿਆਏਂਗਾ। ਤੇ ਫਿਰ ਉਹਨੇ ਪੁੱਛਿਆ, ਕਹਿੰਦਾ ਫਿਰ ਮੈਂ ਗੁਰੂ ਨੂੰ ਬੁਲਾ ਕਿਵੇਂ ਸਕਦਾ, ਉਹਨਾਂ ਨੂੰ ਧਿਆ ਕਿਵੇਂ ਸਕਦਾ, ਮੈਂ ਕਿਹੜਾ ਇਹੋ ਜਿਹਾ ਪਾਠ ਕਰਾਂ? ਤਾਂ ਦੇਖੋ ਬਾਬਾ ਜੀ ਨੇ ਫਿਰ ਦੱਸਿਆ, ਕਹਿੰਦੇ ਤੂੰ sukhmani sahib ਜੀ ਦਾ ਪਾਠ ਕਰ, ਕਿਉਂਕਿ sukhmani sahib ਜੀ ਦਾ ਪਾਠ ਸਾਰੇ ਸੁੱਖਾਂ ਦੀ ਮਨੀ ਹੈ। ਇਹ ਆਪਾਂ ਨੂੰ ਸੰਤ ਮਹਾਂਪੁਰਸ਼ ਵੀ ਦੱਸਦੇ ਨੇ, ਹਨਾ। ਤਾਂ ਉਹਨਾਂ ਨੇ ਕਿਹਾ, ਕਹਿੰਦੇ ਵੀ ਤੂੰ sukhmani sahib ਦਾ ਪਾਠ ਕਰਿਆ ਕਰ, ਕਹਿੰਦੇ ਵੀ ਗੁਰੂ ਸਾਹਿਬ ਤੇਰੀ ਜ਼ਰੂਰ ਸੁਣਨਗੇ ਤੇ ਸੱਚੇ ਮਨ ਨਾਲ, ਪੂਰੇ ਵਿਸ਼ਵਾਸ ਨਾਲ ਬਾਣੀ ਨੂੰ ਜਪੀਂ, ਪੂਰੇ ਪਿਆਰ ਦੇ ਨਾਲ ਤੇ ਪੂਰੇ ਪਿਆਰ ਨਾਲ ਤੇ ਪੂਰੇ ਵਿਸ਼ਵਾਸ ਨਾਲ ਅਰਦਾਸ ਕਰੀਂ, ਤੇ ਗੁਰੂ ਨੇ ਚਾਹਿਆ ਤਾਂ ਇੱਕ ਚੁਟਕੀ 'ਚ ਤੇਰਾ ਜਿਹੜਾ ਦੁੱਖ ਆ ਉਹ ਕੱਟ ਦੇਣਗੇ। ਤਾਂ ਉਹਨੂੰ ਇੱਕ ਅੰਦਰ ਨਾ ਇੱਕ ਕਹਿੰਦੇ ਹੁੰਦੇ ਉਮੀਦ ਜਾਗੀ। ਉਹਨੇ ਕਿਹਾ ਵੀ ਚਲੋ ਠੀਕ ਹੈ, ਜਦੋਂ ਹੁਣ ਮੈਂ ਇੰਨਾ ਸਮਾਂ ਦੁੱਖ 'ਚ ਕੱਟਿਆ ਤੇ ਮੈਂ ਹੁਣ ਇਹ ਵੀ ਕਰਕੇ ਦੇਖ ਲੈਂਦਾ। ਤਾਂ ਉਹਨੇ ਮਤਲਬ ਕਿ gurbani ਜਪਣੀ ਸ਼ੁਰੂ ਕੀਤੀ, ਉਹਨੇ sukhmani sahib ਦਾ ਪਾਠ ਸ਼ੁਰੂ ਕੀਤਾ, ਪੂਰੇ ਪਿਆਰ ਨਾਲ, ਪੂਰੀ ਸ਼ਰਧਾ ਭਾਵਨਾ ਦੇ ਨਾਲ ਅਰਦਾਸ ਕਰਨੀ, gurbani ਜਪਣੀ। ਤੁਸੀਂ ਯਕੀਨ ਨਹੀਂ ਕਰਨਾ, ਇੱਕ ਹਫ਼ਤੇ ਤੋਂ ਪਹਿਲਾਂ ਹੀ ਜਿਹੜੀ ਉਹਨੇ ਉਹ ਚਿੱਠੀ, ਲੈਟਰ, ਜਿਵੇਂ ਆਪਾਂ ਕਹਿੰਦੇ ਐਪਲੀਕੇਸ਼ਨ ਫਾਰਮ ਭਰਦੇ ਹੁੰਦੇ ਆਪਾਂ ਜਿਹੜੀ ਜੋਬ ਵਾਸਤੇ, ਉਹਦੇ ਨਿਕਲ ਆਈ, ਉਹਨੂੰ ਜਿਹੜਾ ਹੈਗਾ ਅਪੁਆਇੰਟਮੈਂਟ ਲੈਟਰ ਆ ਗਿਆ। ਤੇ ਉਹ ਹੈਰਾਨ, ਉਹਦੇ ਅੱਖਾਂ 'ਚ ਅੱਥਰੂ ਉਸ ਸਮੇਂ। ਫਿਰ ਉਹ ਸਪੈਸ਼ਲ ਬਾਬਾ ਜੀ ਨੂੰ ਦੁਬਾਰਾ ਮਿਲਣ ਗਿਆ ਤੇ ਉਹਨੇ ਜਾ ਕੇ ਕਿਹਾ ਵੀ ਬਾਬਾ ਜੀ ਤੁਹਾਡਾ ਧੰਨਵਾਦ, ਜੇ ਤੁਸੀਂ ਉਸ ਦਿਨ ਨਾ ਮਿਲਦੇ, ਮੈਂ ਤੁਹਾਡਾ ਕੀਰਤਨ ਨਾ ਸੁਣਦਾ, ਤਾਂ ਸ਼ਾਇਦ ਅੱਜ ਮੈਂ ਇਸ ਦੁਨੀਆ 'ਚ ਹੀ ਨਾ ਹੋਣਾ ਸੀ। ਕਹਿੰਦੇ ਵੀ ਜਿਹੜਾ ਵੀ ਪੰਡਤ ਨੇ ਮੈਨੂੰ ਇਹ ਕਿਹਾ ਸੀ ਵੀ 40 ਸਾਲ ਤੇਰੀ ਜ਼ਿੰਦਗੀ ਦੇ ਵਿੱਚ ਕੋਈ ਖੁਸ਼ੀ ਨਹੀਂ ਆ ਸਕਦੀ, ਦੁੱਖ ਹੀ ਦੁੱਖ ਰਹਿਣਗੇ, ਤੇ ਮੈਂ ਨੌਕਰੀ ਤੋਂ ਵੀ ਇੰਨੇ ਟਾਈਮ ਤੋਂ ਕੋਸ਼ਿਸ਼ ਕਰ ਰਿਹਾ ਸੀ ਪਰ ਮੈਨੂੰ ਮਿਲ ਨਹੀਂ ਰਹੀ ਸੀ, ਪਰ ਮੈਨੂੰ ਗੁਰੂ ਸਾਹਿਬ ਜੀ ਨੇ ਮਤਲਬ ਇੰਨੀ ਮਿਹਰ ਬਖਸ਼ੀ ਕਿ ਇੱਕ ਹਫ਼ਤੇ ਤੋਂ ਪਹਿਲਾਂ ਹੀ ਮੇਰਾ ਅਪੁਆਇੰਟਮੈਂਟ ਲੈਟਰ ਆ ਗਿਆ। ਉਸ ਤੋਂ ਬਾਅਦ ਦੇਖੋ ਜਿਹੜੇ ਸਾਨੂੰ ਦੁਨਿਆਵੀ ਤੌਰ ਤੇ ਦੁੱਖ ਹੁੰਦੇ ਆ ਨਾ ਅੱਜ ਦੇ ਟਾਈਮ 'ਚ, ਉਹ ਕਿਤੇ ਨਾ ਕਿਤੇ ਆਪਾਂ ਇਹ ਕਹਿ ਸਕਦੇ ਆ, ਇੱਕ ਤਾਂ ਹੁੰਦਾ ਮਨ ਦਾ ਸਕੂਨ, ਉਹ ਤਾਂ ਸਾਨੂੰ ਪੈਸਿਆਂ ਨਾਲ ਵੀ ਨਹੀਂ ਮਿਲਦਾ, ਉਹ ਸਾਨੂੰ gurbani ਨਾਲ ਹੀ ਮਿਲਦਾ, ਹਨਾ।
ਤੇ ਇੱਕ ਹੁੰਦਾ ਵੀ ਕਿਤੇ ਨਾ ਕਿਤੇ ਜਿਹੜੇ ਹੋਰ ਆਪਣੀ ਜਿਹੜੀ ਦੁਨਿਆਵੀ ਲੋੜਾਂ, ਉਹਦੇ ਜਿਹੜੇ ਦੁੱਖ ਆ, ਉਹ ਕਿਤੇ ਨਾ ਕਿਤੇ ਮਾਇਆ ਨਾਲ, ਚਾਹੇ ਆਪਾਂ ਜਿੰਨਾ ਮਰਜ਼ੀ ਇਸ ਚੀਜ਼ ਨੂੰ ਨਕਾਰ ਲਈਏ, ਜੁੜੇ ਹੋਏ ਨੇ। ਤੇ ਜਦੋਂ ਆਪਾਂ gurbani ਜਪਦੇ ਆ ਨਾ, ਤਾਂ ਗੁਰੂ ਸਾਹਿਬ ਨਾ ਸਿਰਫ ਸਾਨੂੰ ਮਨ ਨੂੰ ਸਕੂਨ ਦਿੰਦੇ ਨੇ, ਸਾਨੂੰ ਖੁਸ਼ੀ ਦਿੰਦੇ ਨੇ, ਤੇ ਨਾਲ ਹੀ ਗੁਰੂ ਸਾਹਿਬ ਸਾਡੇ ਕਾਰਜ ਵੀ ਸਵਾਰ ਦਿੰਦੇ ਨੇ। ਤੇ ਮਹਾਰਾਜ ਜੀ ਦੇ ਵਚਨ ਨੇ ਤੇ ਜਿਹੜੇ ਮਹਾਂਪੁਰਸ਼ ਜਿਹੜੇ ਜਿਨ੍ਹਾਂ ਬਹੁਤ ਹੀ ਰੱਬੀ ਰੂਹਾਂ ਨੇ, ਉਹਨਾਂ ਦੇ ਵੀ ਵਚਨ ਨੇ ਵੀ gurbani ਜਪਣ ਨਾਲ ਸਾਡਾ ਨਾ ਸਿਰਫ ਜਿਹੜਾ ਇਹ ਦੁਨਿਆਵੀ ਜ਼ਿੰਦਗੀ ਇਹ ਸਵਰਦੀ ਹੈ, ਬਲਕਿ ਜਦੋਂ ਆਪਾਂ ਜਾ ਕੇ ਗੁਰੂ ਸਾਹਿਬ ਦੇ ਚਰਨਾਂ 'ਚ ਲੇਖਾ ਜੋਖਾ ਦੇਣਾ ਨਾ, ਤਾਂ ਉਦੋਂ ਵੀ ਪਰਮਾਤਮਾ ਫਿਰ ਅੰਗ ਸੰਗ ਸਹਾਈ ਹੋ ਕੇ ਸਾਡੀ ਰੱਖਿਆ ਕਰਦੇ ਨੇ, ਜਿਨ੍ਹਾਂ ਨੇ gurbani ਜਪੀ ਹੁੰਦੀ ਆ। ਸੋ ਉਮੀਦ ਕਰਦੇ ਆ ਅੱਜ ਦੀ ਇਹ ਵੀਡੀਓ ਦੇਖਣ ਤੋਂ ਬਾਅਦ ਤੁਹਾਡਾ ਵੀ ਗੁਰੂ ਤੇ ਵਿਸ਼ਵਾਸ ਹੋਰ ਵੱਧ ਗਿਆ ਹੋਵੇਗਾ। ਦੇਖੋ ਕਿਸ ਤਰੀਕੇ ਨਾਲ ਉਹਨੇ ਸੱਚੇ ਦਿਲ ਨਾਲ ਪੁਕਾਰਿਆ। ਮਹਾਰਾਜ ਜੀ ਦੇ ਵੀ ਵਚਨ ਨੇ ਵੀ ਸੱਚੇ ਮਨ ਨਾਲ ਤੂੰ ਮੈਨੂੰ ਪੁਕਾਰ ਲੈ, ਮੈਨੂੰ ਤੇਰਾ ਬਾਣਾ ਨਹੀਂ ਤੇਰੀ ਰਹਿਤ ਪਿਆਰੀ ਹੈ। ਕਈ ਵਾਰੀ ਆਪਾਂ ਦੇਖਦੇ ਹਾਂ ਆਪਣੇ ਆਸ-ਪਾਸ ਜਿਨ੍ਹਾਂ ਨੇ ਬਾਣਾ ਤਾਂ ਪਾਇਆ ਹੁੰਦਾ, ਲੇਕਿਨ ਰਹਿਤ ਜਿਹੜੀ ਹੁੰਦੀ ਆ ਉਹ ਬਹੁਤ ਘੱਟ ਹੁੰਦੀ ਆ। ਤੇ ਆਪਾਂ ਸਭ ਤੋਂ ਪਹਿਲਾਂ ਕੋਸ਼ਿਸ਼ ਕਰੀਏ ਮਨ ਦੇ ਤੌਰ ਤੇ ਅੰਮ੍ਰਿਤ ਨੂੰ ਛਕਣ ਦਾ, ਮਨ ਦੇ ਤੌਰ ਤੇ ਜਿਹੜਾ ਹੈਗਾ ਆਪਣੇ ਆਪ ਨੂੰ ਗੁਰੂ ਸਾਹਿਬ ਦੇ ਦੱਸੇ ਹੋਏ ਰਸਤੇ ਵਿੱਚ ਢਾਲਣ ਦਾ। ਤੇ ਜਦੋਂ ਆਪਾਂ ਮਨ ਤੋਂ ਤਿਆਰ ਹੋਣਾ ਸ਼ੁਰੂ ਹੋ ਜਾਂਦੇ ਆ ਨਾ, ਤਾਂ ਵੀ ਗੁਰੂ ਸਾਹਿਬ ਦੇ ਆਪਾਂ ਬਹੁਤ ਨੇੜੇ ਹੋ ਜਾਂਦੇ ਆ। ਕਈ ਲੋਕਾਂ ਦੀ ਸੋਚਣੀ ਆ ਵੀ ਅੰਮ੍ਰਿਤ ਵੀ ਛਕ ਕੇ ਜਿਹੜਾ ਹੈਗਾ ਗੁਰੂ ਸਾਹਿਬ ਦੇ ਕੋਈ ਬਹੁਤ ਨੇੜੇ ਹੋ ਜਾਂਦਾ। ਹਾਂਜੀ, ਕਿਰਪਾ ਹੁੰਦੀ ਹੈ, ਪਰ ਜੇ ਆਪਾਂ ਬਾਣਾ ਤਾਂ ਪਾ ਲਿਆ, ਲੇਕਿਨ ਚੱਲਦੇ ਹਾਂ ਆਪਾਂ ਗੁਰੂ ਸਾਹਿਬ ਦੇ, ਮਾਫ ਕਰਿਓ ਜੀ ਵੈੜੀ ਰੰਗੀ ਵਿੱਚ, ਤੇ ਚੱਲਦੇ ਹਾਂ ਆਪਾਂ ਗੁਰੂ ਸਾਹਿਬ ਦੇ ਮਰਿਆਦਾ ਦੇ ਉਲਟ, ਤਾਂ ਫਿਰ ਸਾਡਾ ਅੰਮ੍ਰਿਤ ਛਕਣ ਦਾ ਵੀ ਕੋਈ ਫਾਇਦਾ ਨਹੀਂ ਰਹਿ ਜਾਂਦਾ। ਸੋ ਸਭ ਤੋਂ ਪਹਿਲਾਂ ਆਪਾਂ ਮਨ ਤੋਂ ਅੰਮ੍ਰਿਤ ਛਕੀਏ, ਫਿਰ ਆਪਾਂ ਤਨ ਤੋਂ ਛਕੀਏ, ਤੇ ਫਿਰ ਆਪਾਂ ਗੁਰੂ ਸਾਹਿਬ ਜੀ ਦੇ ਹੋਰ ਨਜ਼ਦੀਕ ਆਈਏ। ਸੋ ਚਲੋ ਜੀ, ਹੁਣ ਮੈਨੂੰ ਉਮੀਦ ਆ ਕਿ ਤੁਹਾਨੂੰ ਵੀਡੀਓ ਬਹੁਤ ਚੰਗੀ ਲੱਗੀ ਹੋਣੀ ਆ। ਇੱਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।